ਆਖਿਰ ਕਿਸ ਤਰ੍ਹਾਂ ਲੋਕ ਲੱਖਾਂ ਰੁਪਏ ਬੈਂਕਾਂ ਦੀ ਝੋਲੀ 'ਚ ਪਾ ਦਿੰਦੇ ਨੇ। ਸਿਰਫ ਇੰਨਾ ਹੀ ਨਹੀਂ, ਅੱਧੇ ਲੋਕ ਵਿਚਾਰੇ ਸਾਰੀ ਉਮਰ ਬੈਂਕ ਦਾ ਵਿਆਜ ਭਰਦੇ ਭਰਦੇ ਆਪਣੀ ਜ਼ਿੰਦਗੀ ਦਾ ਮਜ਼ਾ ਹੀ ਮਾਰ ਲੈਂਦੇ ਨੇ ਅਤੇ ਲੋਨ ਚੁਕਾਉਂਦੇ ਹੀ ਕਦੋਂ ਬੁੱਢੇ ਹੋ ਜਾਂਦੇ, ਉਹਨਾਂ ਨੂੰ ਖੁਦ ਵੀ ਪਤਾ ਨਹੀਂ ਚੱਲਦਾ। ਇੱਥੋਂ ਹੀ ਡਿਪਰੈਸ਼ਨ ਵਰਗੀਆਂ ਬਹੁਤ ਸਾਰੀਆਂ ਹੋਰ ਪ੍ਰੋਬਲਮ ਸ਼ੁਰੂ ਹੋ ਜਾਂਦੀਆਂ ਨੇ ਅਤੇ ਇਸ ਗੇਮ ਤੋਂ ਲੋਕ ਤੰਗ ਹੋ ਕੇ ਆਤਮ ਹੱਤਿਆ ਵਰਗੇ ਖਤਰਨਾਕ ਕਦਮ ਚੁੱਕ ਲੈਂਦੇ ਨੇ। ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਰੋਕਣ ਲਈ ਬੈਂਕ ਦੀਆਂ ਚਲਾਕੀਆਂ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲਈ ਇਹ ਵੀਡੀਓ ਲੈ ਕੇ ਆਇਆ ਹਾਂ। ਸਤਿ ਸ਼੍ਰੀ ਅਕਾਲ, ਮੈਂ Ranjit Pal. ਤੁਹਾਡਾ ਬਿਜ਼ਨਸ ਮੈਂਟਰ ਹੋਣ ਦੇ ਨਾਤੇ ਮੇਰਾ ਇਹ ਫਰਜ਼ ਬਣਦਾ ਹੈ ਕਿ ਮੈਂ ਤੁਹਾਡੀ ਜ਼ਿੰਦਗੀ ਦੇ ਪਹਿਲੂ ਵਿੱਚ ਤੁਹਾਡੀ ਮਦਦ ਕਰ ਸਕਾਂ, ਫਿਰ ਉਹ ਚਾਹੇ ਤੁਹਾਡੀਆਂ ਬਿਜ਼ਨਸ ਰਿਲੇਟਡ ਪ੍ਰੋਬਲਮ ਹੋਣ ਜਾਂ ਫਿਰ ਲੋਨ ਦੇ ਰਿਲੇਟਡ ਪ੍ਰੋਬਲਮਸ ਹੋਣ। ਅੱਜ ਦੀ ਇਹ ਵੀਡੀਓ ਵੀ ਕੁਝ ਇਸੇ ਤਰ੍ਹਾਂ ਦੀ ਹੋਣ ਵਾਲੀ ਹੈ, ਜਿਸ ਵਿੱਚ ਮੈਂ ਤੁਹਾਡੇ ਨਾਲ ਲੋਨ EMIs ਤੋਂ ਘੱਟ ਟਾਈਮ ਅਤੇ ਘੱਟ ਇੰਟਰਸਟ ਵਿੱਚ ਪੇ ਕਰਕੇ ਕੁਝ ਟਿਪਸ ਸ਼ੇਅਰ ਕਰਾਂਗਾ। ਆਓ ਸਭ ਤੋਂ ਪਹਿਲਾਂ ਤੁਹਾਨੂੰ ਬਹੁਤ ਵੱਡੇ ਲੋਨ ਦੀ ਐਗਜ਼ਾਮਪਲ ਦੇ ਨਾਲ ਸਮਝਾਉਂਦਾ ਹਾਂ ਕਿ ਤੁਸੀਂ ਪੂਰੇ ਟਾਈਮ 'ਚ EMI ਪੇ ਕਰਨ ਦੇ ਚੱਕਰ 'ਚ ਇੰਟਰਸਟ ਦੇ ਥਰੂ ਤੁਸੀਂ ਕਿੰਨੇ ਪੈਸੇ ਗਵਾ ਲੈਂਦੇ ਹੋ। ਮੈਂ ਦਾਅਵੇ ਨਾਲ ਕਹਿ ਸਕਦਾ ਕਿ ਜਿੰਨੀ ਵੱਡੀ ਰਕਮ ਤੁਸੀਂ ਇੰਟਰਸਟ ਦੇ ਥਰੂ ਦਿੰਦੇ ਹੋ, ਉਸ ਦੇ ਨਾਲ ਤੁਸੀਂ ਇੱਕ ਫੋਰਚੂਨਰ ਖਰੀਦ ਸਕਦੇ ਹੋ। ਤੁਹਾਨੂੰ ਸ਼ਾਇਦ ਮੇਰੀ ਗੱਲ ਤੇ ਯਕੀਨ ਨਾ ਆ ਰਿਹਾ ਹੋਵੇ ਜਾਂ ਤੁਸੀਂ ਮੇਰੀ ਗੱਲ ਨੂੰ ਮਜ਼ਾਕ ਸਮਝ ਰਹੇ ਹੋਵੋਗੇ। ਆਓ ਹੁਣ ਤੁਹਾਨੂੰ ਰਿਐਲਿਟੀ ਚੈੱਕ ਕਰਵਾਉਂਦਾ ਹਾਂ। ਮੰਨ ਲਓ ਕਿ ਤੁਸੀਂ ਆਪਣਾ ਘਰ ਬਣਾਉਣ ਲਈ ਬੈਂਕ ਤੋਂ 8% ਇੰਟਰਸਟ ਰੇਟ ਤੇ 50 ਲੱਖ ਰੁਪਏ ਦਾ ਲੋਨ ਲਿਆ ਹੈ, ਜਿਸ ਦਾ ਟੈਨਿਓਰ 25 ਸਾਲ ਹੈ। ਹੁਣ 25 ਸਾਲ ਵਿੱਚ 50 ਲੱਖ ਤੇ 8% ਦੇ ਇੰਟਰਸਟ ਨਾਲ ਮੰਥਲੀ EMI ਬਣੀ 38,591 ਰੁਪਏ। ਦੋਸਤੋ, ਹੁਣ ਮੈਂ ਤੁਹਾਨੂੰ ਇੱਕ ਅਜਿਹੀ ਗੱਲ ਦੱਸਣ ਵਾਲਾ ਹਾਂ ਜਿਸ ਨੂੰ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਜੇ ਮੈਂ ਆਪਣੀ ਭਾਸ਼ਾ ਵਿੱਚ ਕਹਾਂ ਕਿ ਮੇਰੀ ਅਗਲੀ ਗੱਲ ਤੁਹਾਡੇ ਪੈਰਾਂ ਹੇਠੋਂ ਜ਼ਮੀਨ ਖਿੱਚ ਦੇਵੇਗੀ। ਜੇਕਰ ਤੁਸੀਂ ਹਰ ਮਹੀਨੇ 38,591 ਰੁਪਏ ਬੈਂਕ ਨੂੰ ਦਿੰਦੇ ਹੋ ਤਾਂ ਤੁਸੀਂ 300 ਮਹੀਨਿਆਂ ਵਿੱਚ 50 ਲੱਖ ਦਾ ਲੋਨ ਤਾਂ ਉਤਾਰ ਹੀ ਦਿੰਦੇ ਹੋ, ਪਰ ਨਾਲ ਹੀ ਤੁਸੀਂ ਬੈਂਕ ਨੂੰ 65,77,300 ਰੁਪਏ ਐਕਸਟਰਾ ਦਿੰਦੇ ਹੋ। ਅਤੇ ਜੇ ਮੈਂ ਇਸ ਦੇ ਵਿੱਚ ਤੁਹਾਡੇ ਪ੍ਰਿੰਸੀਪਲ ਅਮਾਉਂਟ ਵੀ ਜੋੜ ਦਵਾਂ ਤਾਂ 25 ਸਾਲ ਦੇ ਟਾਈਮ ਪੀਰੀਅਡ ਵਿੱਚ ਤੁਸੀਂ ਬੈਂਕ ਨੂੰ 1,15,77,300 ਰੁਪਏ ਪੇ ਕਰ ਦਿੰਦੇ ਹੋ, ਜੋ ਕਿ ਆਪਣੇ ਆਪ ਵਿੱਚ ਇੱਕ ਹੈਰਾਨ ਕਰ ਦੇਣ ਵਾਲੀ ਰਕਮ ਹੈ। ਮੈਂ ਕਿਹਾ ਸੀ ਨਾ, ਤੁਸੀਂ ਮੇਰੀ ਗੱਲ ਸੁਣ ਕੇ ਹੈਰਾਨ ਰਹਿ ਜਾਵੋਗੇ। ਸਿਰਫ ਇੰਨਾ ਹੀ ਨਹੀਂ, ਐਡੀ ਵੱਡੀ ਰਕਮ ਬੈਂਕ ਨੂੰ ਦੇਣ ਤੋਂ ਬਾਅਦ ਤੁਹਾਡੇ ਕੋਲ ਹੋਰ ਕੁਝ ਵੀ ਨਹੀਂ ਬਚਦਾ। 25 ਸਾਲ ਤੱਕ ਤੁਸੀਂ ਬੈਂਕ ਦਾ ਕਰਜ਼ਾ ਹੀ ਲਾਹੁੰਦੇ ਰਹੋਗੇ। ਪਰ ਹੁਣ ਮੈਂ ਤੁਹਾਨੂੰ ਇੱਕ ਅਜਿਹਾ ਨੁਕਤਾ ਦੱਸਣ ਜਾ ਰਿਹਾ ਹਾਂ ਕਿ ਤੁਸੀਂ 65 ਲੱਖ ਤੋਂ ਅੱਧਾ ਵਿਆਜ ਦੇ ਕੇ ਆਪਣਾ ਲੋਨ ਚੁਕਾ ਸਕਦੇ ਹੋ। ਮੈਂ ਇਹ ਗੱਪ ਨਹੀਂ ਮਾਰ ਰਿਹਾ, ਸਗੋਂ ਆਪਣੇ ਤਜਰਬੇ ਦੇ ਨਾਲ ਸਿੱਖਿਆ ਇਹ ਨੁਕਤਾ ਹੈ, ਜਿਸ ਦਾ ਨਾਮ ਹੈ ਪ੍ਰੀਪੇਮੈਂਟ। ਪ੍ਰੀਪੇਮੈਂਟ ਦਾ ਮਤਲਬ ਸਮਝਣ ਲਈ ਤੁਹਾਨੂੰ ਥੋੜੀ ਕੈਲਕੂਲੇਸ਼ਨ ਸਮਝਣ ਦੀ ਜ਼ਰੂਰਤ ਹੈ, ਤਾਂ ਕਿ ਤੁਸੀਂ ਚੰਗੀ ਤਰ੍ਹਾਂ ਇਸ ਫਾਰਮੂਲੇ ਨੂੰ ਇੰਪਲੀਮੈਂਟ ਕਰ ਸਕੋ। ਦੋਸਤੋ, ਇਸ ਵੀਡੀਓ ਦੇ ਵਿੱਚ ਕੈਲਕੂਲੇਸ਼ਨ ਥੋੜੀ ਬੋਰਿੰਗ ਹੋ ਸਕਦੀ ਹੈ। ਜੇ ਤੁਸੀਂ ਅੱਜ ਬੋਰ ਹੋ ਗਏ ਤਾਂ ਤੁਸੀਂ ਲੱਖਾਂ ਰੁਪਏ ਸੇਵ ਕਰ ਲਓਗੇ। ਹੁਣ ਸਭ ਤੋਂ ਪਹਿਲੇ ਮਹੀਨੇ ਜਾਣ ਵਾਲੀ EMI ਤੋਂ ਸ਼ੁਰੂ ਕਰਦੇ ਹਾਂ। EMI same 38,591 ਹੈ ਅਤੇ 50 ਲੱਖ ਪ੍ਰਿੰਸੀਪਲ ਅਮਾਉਂਟ ਹੈ। 8% ਦੇ ਹਿਸਾਬ ਨਾਲ ਪਹਿਲੀ EMI ਪੇ ਕਰਨ ਸਮੇਂ 33,333 ਰੁਪਏ ਦਾ ਇੰਟਰਸਟ ਕੱਟਿਆ ਜਾਵੇਗਾ ਅਤੇ ਸਿਰਫ 5,257 ਰੁਪਏ ਤੁਹਾਡੇ ਪ੍ਰਿੰਸੀਪਲ ਅਮਾਉਂਟ 'ਚ ਜਾਏਗੀ।
ਤੁਹਾਡਾ ਲੋਨ ਫਿਰ ਲਗਭਗ ਸੇਮ ਹੀ ਰਹੇਗਾ, ਮਤਲਬ ਕਿ 49,94,743 ਰੁਪਏ ਦੀ ਪ੍ਰਿੰਸੀਪਲ ਅਮਾਉਂਟ ਬਚ ਜਾਏਗੀ। ਹੁਣ ਸੈਕਿੰਡ EMI ਦੇ ਅਕੋਰਡਿੰਗ ਕੈਲਕੂਲੇਸ਼ਨ ਕਰਦੇ ਹਾਂ। EMI same ਹੀ 38,591 ਹੈ ਅਤੇ 49,93,743 ਦੀ ਪ੍ਰਿੰਸੀਪਲ ਅਮਾਉਂਟ ਹੈ। 8% ਦੇ ਹਿਸਾਬ ਨਾਲ ਸੈਕਿੰਡ EMI ਪੇ ਕਰਨ ਸਮੇਂ 33,298 ਰੁਪਏ ਦਾ ਇੰਟਰਸਟ ਕੱਟਿਆ ਜਾਵੇਗਾ ਅਤੇ ਸਿਰਫ 5292 ਰੁਪਏ ਤੁਹਾਡੀ ਪ੍ਰਿੰਸੀਪਲ ਅਮਾਉਂਟ 'ਚ ਜਾਵੇਗੀ। ਸੈਕਿੰਡ EMI ਨਾਲ ਵੀ ਕੋਈ ਜ਼ਿਆਦਾ ਫਰਕ ਨਹੀਂ ਪੈਣਾ ਅਤੇ ਲੋਨ ਫਿਰ ਵੀ 49,99,450 ਦੇ ਕਰੀਬ ਬਚ ਜਾਵੇਗਾ। ਹੁਣ ਤੁਸੀਂ ਚਾਹੇ EMI same ਰੱਖ ਕੇ ਟਰਨਓਵਰ ਰਿਡਿਊਸ ਕਰ ਲਓ, ਚਾਹੇ ਟਰਨਓਵਰ ਸੇਮ ਰੱਖ ਕੇ EMI reduce ਕਰ ਲਓ। ਸ਼ੁਰੂ ਸ਼ੁਰੂ ਦੇ ਵਿੱਚ ਤੁਹਾਨੂੰ ਜ਼ਿਆਦਾ ਵਿਆਜ ਪੇ ਕਰਨਾ ਪੈਣਾ, ਉਸ ਤੋਂ ਬਾਅਦ ਤੁਹਾਡੇ ਪ੍ਰਿੰਸੀਪਲ ਜ਼ਿਆਦਾ ਜਾਣ ਲੱਗ ਪਵੇਗਾ। ਦੋਸਤੋ, ਜਿਵੇਂ ਹੀ ਲੋਨ ਦੀ ਰਕਮ ਘੱਟ ਹੁੰਦੀ ਜਾਵੇਗੀ, ਉਸੇ ਤਰੀਕੇ ਦੇ ਨਾਲ ਥੋੜਾ ਥੋੜਾ ਇੰਟਰਸਟ ਵੀ ਘੱਟ ਹੁੰਦਾ ਜਾਵੇਗਾ ਅਤੇ ਪ੍ਰਿੰਸੀਪਲ ਅਮਾਉਂਟ ਹੌਲੀ ਹੌਲੀ ਵੱਧਦੀ ਜਾਵੇਗੀ। ਇਸ ਹਿਸਾਬ ਦੇ ਨਾਲ ਇੱਕ ਇੱਕ ਕਿਸ਼ਤ ਟਾਈਮ ਟੂ ਟਾਈਮ ਭਰਦੇ ਜੇ ਅਸੀਂ 120 ਮਹੀਨੇ ਯਾਨੀ ਕਿ 10 ਸਾਲ ਬਾਅਦ ਆਪਣਾ ਸਟੇਟਸ ਚੈੱਕ ਕਰੀਏ ਤਾਂ 10 ਸਾਲ ਬਾਅਦ ਤੁਹਾਡਾ ਲੋਨ 40,26,496 ਰੁਪਏ ਤੱਕ ਆ ਜਾਵੇਗਾ ਅਤੇ ਸੇਮ EMI 38,591 ਤੇ 40,26,496 ਪ੍ਰਿੰਸੀਪਲ ਅਮਾਉਂਟ ਦਾ 8% 26,921 ਰੁਪਏ ਇੰਟਰਸਟ ਵਿੱਚ ਚਲਾ ਜਾਏਗਾ ਅਤੇ 11,669 ਰੁਪਏ ਲੋਨ ਵਿੱਚੋਂ ਹੋਰ ਘਟ ਜਾਣਗੇ। ਪਰ ਜੇ ਅਸੀਂ ਆਪਣੇ ਬੈਂਕ ਦੇ ਨਾਲ ਗੱਲ ਕਰਕੇ 10ਵੇਂ ਮਹੀਨੇ ਆਪਣੀ EMI ਦੇ ਨਾਲ 5000 ਰੁਪਏ ਐਕਸਟਰਾ ਪੇ ਕਰ ਦਈਏ ਤਾਂ ਸਾਡੀ EMI ਬਣੇਗੀ 43,591 ਅਤੇ ਸਿਰਫ 5000 ਦੀ ਪ੍ਰੀ ਪੇਮੈਂਟ ਦੇ ਨਾਲ ਹੀ 6 ਗੁਣਾ ਲਗਭਗ 29,114 ਰੁਪਏ ਸੇਵ ਹੋ ਜਾਣਗੇ। ਕਈ ਵਾਰ ਸਾਡੇ ਕੋਲ ਕਿਤਿਓਂ ਵੀ ਇਕੱਠੀ ਰਕਮ ਦਾ ਇੰਤਜ਼ਾਮ ਹੋ ਜਾਂਦਾ ਹੈ। ਜੇਕਰ ਅਸੀਂ ਉਸ ਰਕਮ ਵਿੱਚੋਂ 10ਵੇਂ ਮਹੀਨੇ 5000 ਦੀ ਜਗ੍ਹਾ 50,000 ਰੁਪਏ ਪੇ ਕਰ ਦਈਏ ਤਾਂ 29,114 ਦੀ ਸੇਵਿੰਗ 2,82,540 ਵਿੱਚ ਬਦਲ ਜਾਏਗੀ। ਦੋਸਤੋ, ਤੁਹਾਡੀ ਇਹ ਸੇਵਿੰਗ ਟੋਟਲ ਇੰਟਰਸਟ ਅਮਾਉਂਟ ਦੇ ਅਕੋਰਡਿੰਗ ਹੈ, ਨਾ ਕਿ ਤੁਹਾਡੀ 10 ਮਹੀਨਿਆਂ ਦੀ EMI ਦੇ ਪਿੱਛੇ। ਮਤਲਬ ਕਿ ਇੱਕ ਇੱਕ ਕਰਕੇ ਸੇਮ EMI ਨਾਲ ਜਿੱਥੇ ਤੁਸੀਂ 65,77,243 ਰੁਪਏ ਬੈਂਕ ਨੂੰ ਪੇ ਕਰਨਾ ਸੀ, ਉੱਥੇ ਹੀ ਇੱਕ ਵਾਰ ਵਿੱਚ ਤੁਸੀਂ 50,000 ਦੀ ਐਕਸਟਰਾ EMI ਭਰ ਕੇ ਤੁਸੀਂ 62,94,703 ਰੁਪਏ ਦੀ ਰਕਮ ਬੈਂਕ ਨੂੰ ਪੇ ਕਰਨੀ ਹੈ ਅਤੇ ਇਸ ਦੇ ਨਾਲ ਹੀ 25 ਸਾਲ ਦਾ ਟਾਈਮ ਘਟ ਕੇ 24 ਸਾਲ ਵਿੱਚ ਬਦਲ ਜਾਵੇਗਾ। ਤੁਸੀਂ ਆਪ ਅੰਦਾਜ਼ਾ ਲਗਾ ਸਕਦੇ ਹੋ ਕਿ ਸਿਰਫ ਇੱਕ ਐਕਸਟਰਾ EMI ਦੇ ਨਾਲ ਤੁਹਾਡੀ ਰਕਮ ਦੇ ਵਿੱਚ ਕਿੰਨਾ ਫਰਕ ਆਇਆ ਹੈ। ਪਰ ਇੱਕ ਐਕਸਟਰਾ EMI ਸ਼ੁਰੂਆਤ ਦੇ ਵਿੱਚ ਦੇਣ ਦੇ ਨਾਲ ਤੁਹਾਡੀ ਸੇਵਿੰਗ ਲੱਖਾਂ ਵਿੱਚ ਹੁੰਦੀ ਹੈ। ਜੇਕਰ ਤੁਸੀਂ 10 ਸਾਲ ਦੀ ਜਗ੍ਹਾ 20 ਸਾਲ ਦੇ ਵਿੱਚ 50,000 ਦੀ EMI ਪੇ ਕੀਤੀ ਤਾਂ ਇਸ ਦੇ ਨਾਲ ਤੁਹਾਡੀ ਸੇਵਿੰਗ ਅਮਾਉਂਟ ਦੇ ਵਿੱਚ ਕੋਈ ਖਾਸ ਫਰਕ ਨਹੀਂ ਪਏਗਾ। ਤੁਸੀਂ ਜਿੰਨਾ ਜ਼ਿਆਦਾ EMI ਨੂੰ ਇਨਕਰੀਜ਼ ਕਰਦੇ ਰਹੋਗੇ, ਉਸੇ ਤਰੀਕੇ ਨਾਲ ਤੁਹਾਡਾ ਇੰਟਰਸਟ ਤੇ ਟਾਈਮ ਘਟਦਾ ਰਹੇਗਾ। ਪਰ ਇਸ ਦੇ ਉਲਟ ਜੇ ਤੁਸੀਂ ਇੱਕ ਤੋਂ ਦੋ ਵਾਰ ਐਕਸਟਰਾ EMI ਦੇ ਕੇ ਬਾਅਦ ਵਿੱਚ ਤੁਸੀਂ ਸੇਮ ਟਰਨਓਵਰ ਦੀ ਸ਼ਰਤ ਰੱਖ ਕੇ EMI ਦੀ ਰਕਮ ਘੱਟ ਕਰਾਉਂਦੇ ਹੋ ਤਾਂ ਤੁਹਾਡੀ ਸੇਵਿੰਗ ਓਨੀ ਜ਼ਿਆਦਾ ਨਹੀਂ ਹੋਵੇਗੀ ਜਿੰਨੀ ਟਾਈਮ ਰਿਡਿਊਸ ਕਰਕੇ ਤੇ EMI increase ਕਰਕੇ ਬਣੇਗੀ। ਕਈ ਵਾਰ ਤਾਂ ਸਾਨੂੰ ਆਪਣੀ ਸੇਵਿੰਗ ਵਿੱਚੋਂ EMI ਪੇ ਕਰਨੀਆਂ ਪੈਂਦੀਆਂ ਨੇ, ਫਿਰ ਐਕਸਟਰਾ EMI ਨੂੰ ਹੈਂਡਲ ਕਰਨਾ ਹੋਰ ਵੀ ਜ਼ਿਆਦਾ ਮੁਸ਼ਕਲ ਹੋ ਜਾਵੇਗਾ। ਮੈਨੂੰ ਲੱਗਦਾ ਕਿ ਤੁਹਾਡੇ ਵਿੱਚੋਂ ਬਹੁਤ ਸਾਰੇ ਲੋਕ ਇਸ ਗੱਲ ਨੂੰ ਜ਼ਰੂਰ ਸੋਚ ਰਹੇ ਹੋਣਗੇ, ਪਰ ਮੈਂ ਤੁਹਾਨੂੰ ਐਕਸਟਰਾ EMI ਜਾਂ ਸਿਸਟਮੈਟਿਕ ਪ੍ਰੀਪੇਮੈਂਟ ਕਰਨ ਦਾ ਤਰੀਕਾ ਦੱਸਦਾ ਹਾਂ।
ਜਿਸ ਵਿੱਚ ਤੁਹਾਨੂੰ ਕੋਈ ਵੀ ਤੰਗੀ ਜਾਂ ਪਰੇਸ਼ਾਨੀ ਨਹੀਂ ਆਵੇਗੀ ਅਤੇ ਤੁਹਾਡੀ ਸੇਵਿੰਗ ਵੀ ਰੈਗੂਲਰ EMI ਤੋਂ ਜ਼ਿਆਦਾ ਹੋਵੇਗੀ। ਦੋਸਤੋ, ਇਸ ਦਾ ਇੱਕੋ ਇੱਕ ਤਰੀਕਾ ਹੈ, ਈਅਰਲੀ ਐਕਸਟਰਾ EMI ਜਾਂ ਫਿਰ ਡਬਲ EMI। ਜੇ ਤੁਸੀਂ ਰੈਂਡਮ ਟਾਈਮ ਦੀ ਬਜਾਏ ਸਾਲ ਦੇ ਵਿੱਚ ਇੱਕ ਵਾਰ ਆਪਣੀ EMI ਨੂੰ ਡਬਲ ਕਰਦੇ ਹੋ ਤਾਂ ਘੱਟ ਟਾਈਮ ਦੇ ਵਿੱਚ ਹੀ ਜ਼ਿਆਦਾ ਸੇਵਿੰਗ ਦੇ ਨਾਲ ਤੁਸੀਂ ਆਪਣਾ ਲੋਨ ਉਤਾਰ ਸਕਦੇ ਹੋ। ਆਓ ਹੁਣ ਅਸੀਂ ਇਸ ਨੂੰ ਕੈਲਕੂਲੇਸ਼ਨ ਦੇ ਨਾਲ ਸਮਝਦੇ ਹਾਂ। Monthly EMI 38,591, yearly EMI 38,591 plus 38,591, ਇਹ ਬਣ ਗਿਆ ਸਾਡੇ 77,182। ਇਸ ਕੈਲਕੂਲੇਸ਼ਨ ਦੇ ਅਕੋਰਡਿੰਗ ਤੁਹਾਡਾ 25 ਸਾਲ ਦਾ ਲੋਨ ਸਿਰਫ 17 ਸਾਲ ਵਿੱਚ ਹੀ ਖਤਮ ਹੋ ਜਾਵੇਗਾ ਅਤੇ ਨਾਲ ਹੀ ਤੁਸੀਂ 23,21,254 ਦੀ ਸੇਵਿੰਗ ਵੀ ਕਰ ਲਵੋਗੇ। ਦੋਸਤੋ, ਘੱਟ ਤੋਂ ਘੱਟ ਇੰਟਰਸਟ ਪੇ ਕਰਨ ਦਾ ਇਹ ਸਭ ਤੋਂ ਹੀ ਆਸਾਨ ਤਰੀਕਾ ਹੈ। ਹੁਣ ਇਹ ਤੁਹਾਡੇ ਤੇ ਡਿਪੈਂਡ ਕਰਦਾ ਹੈ ਕਿ ਤੁਸੀਂ ਆਪਣੀ EMI ਨੂੰ ਕਿਸ ਤਰੀਕੇ ਦੇ ਨਾਲ ਪੇ ਕਰਦੇ ਹੋ, ਕਿਉਂਕਿ ਹਰ ਇੱਕ ਇਨਸਾਨ ਦੇ ਲੋਨ ਤੇ ਇਨਕਮ ਸਟੇਟਸ ਅਲੱਗ-ਅਲੱਗ ਨੇ। ਇਸ ਲਈ ਤੁਸੀਂ ਆਪਣੇ ਕੰਫਰਟ ਦੇ ਅਕੋਰਡਿੰਗ ਆਪਣੀ ਵੈਲਿਊਜ਼ ਨੂੰ ਕੈਲਕੂਲੇਟ ਕਰਕੇ ਆਪਣੀ EMI ਨੂੰ ਖੁਦ ਤੈਅ ਕਰੋ। ਮੇਰਾ ਫਰਜ਼ ਤੁਹਾਨੂੰ ਗਾਈਡ ਕਰਨਾ, ਮੁਸ਼ਕਿਲ ਦੇ ਵਿੱਚੋਂ ਨਿਕਲਣ ਦਾ ਰਸਤਾ ਦਿਖਾਉਣਾ ਹੈ। ਇਸ ਲਈ ਮੈਂ ਤੁਹਾਨੂੰ 50 ਲੱਖ ਦੇ ਅਮਾਉਂਟ ਲੋਨ ਦੇ ਨਾਲ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ, ਤਾਂ ਕਿ ਤੁਸੀਂ ਘੱਟ ਤੋਂ ਘੱਟ ਟਾਈਮ ਦੇ ਵਿੱਚ ਲੋਨ ਪੇ ਕਰਕੇ ਆਪਣੀ ਟੈਨਸ਼ਨ ਫ੍ਰੀ ਜ਼ਿੰਦਗੀ ਜੀ ਸਕੋ ਅਤੇ ਨਾਲ ਹੀ ਤੁਸੀਂ ਆਪਣੇ ਫਿਊਚਰ ਦੇ ਲਈ ਕੁਝ ਅਮਾਉਂਟ ਸੇਵ ਕਰ ਸਕੋ। ਅੱਜ ਦੀ ਇਸ ਵੀਡੀਓ 'ਚ ਬਸ ਇੰਨਾ ਹੀ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ ਨਵੇਂ ਟੌਪਿਕ ਦੇ ਨਾਲ। ਸਤਿ ਸ਼੍ਰੀ ਅਕਾਲ, ਮੈਂ Ranjit Pal.